ਜਵਾਬ ਦੇਣ ਵਿੱਚ ਕਿ ਅਸੀਂ ਜਵਾਬ ਦੇਣਾ ਪਲਟ ਕੇ, ਕੋਈ ਤੁਹਾਨੂੰ ਬੋਲ ਰਿਹਾ, ਕੋਈ ਤੁਹਾਡੀ ਨਿੰਦਿਆ ਕਰ ਰਿਹਾ, ਕੋਈ ਤੁਹਾਡੇ ਬਾਰੇ ਬੁਰਾ ਸ਼ਬਦ ਵਰਤ ਰਿਹਾ, ਕੋਈ ਬੁਰਾ ਕਹਿ ਰਿਹਾ, ਤੇ ਉਹਦਾ ਜਵਾਬ ਕੀ ਦੇਣਾ ਤੁਸੀਂ? ਉਹਦਾ ਜਵਾਬ ਇੱਕ ਹੀ ਜਵਾਬ ਦੇਣਾ, ਮੌਨ, ਸ਼ਾਂਤੀ, ਚੁੱਪ, ਬਿਲਕੁਲ ਨਹੀਂ ਬੋਲਣਾ ਕੁਛ। ਔਰ ਕਦੀ ਆਪਣੀ ਸਫਾਈ ਨਹੀਂ ਪੇਸ਼ ਕਰਨੀ, ਕਿਉਂਕਿ ਜਦੋਂ ਅਸੀਂ ਸਫਾਈ ਪੇਸ਼ ਕਰਾਂਗੇ ਤੇ ਵਿਵਾਦ ਹੋਏਗਾ, ਗੱਲਾਂ ਜ਼ਿਆਦਾ ਬਣਾਉਣੀਆਂ ਪੈਣਗੀਆਂ। ਸਫਾਈ ਵਿੱਚ ਦੋ ਸ਼ਬਦਾਂ ਦੀ ਜਗ੍ਹਾ ਚਾਰ ਸ਼ਬਦ ਹੋ ਜਾਂਦੇ ਹਨ, ਚਾਰ ਸ਼ਬਦਾਂ ਦੀ ਜਗ੍ਹਾ ਦਸ ਸ਼ਬਦ ਹੋ ਜਾਂਦੇ ਨੇ। ਸੋ ਸਫਾਈ ਵੀ ਕਦੇ ਨਹੀਂ ਦੇਣੀ। ਵਕਤ ਆਪਣੇ ਆਪ ਜਵਾਬ ਦਿੰਦਾ, ਸਮਾਂ ਆਪਣੇ ਆਪ ਜਵਾਬ ਦਿੰਦਾ, ਕਿਉਂਕਿ ਝੂਠ ਦੇ ਪੈਰ ਨਹੀਂ ਹੁੰਦੇ ਔਰ ਸੱਚ ਦੀ ਜਿਹੜੀ ਜੜ ਹੈ ਉਹ ਪਤਾਲ ਵਿੱਚ ਹੈ। ਸੋ ਤੁਹਾਨੂੰ ਕਦੀ ਪ੍ਰੂਵ ਕਰਨ ਦੀ ਲੋੜ ਨਹੀਂ ਹੈ ਕਿ ਮੈਂ ਸੱਚਾ ਜਾਂ ਮੈਂ ਸਹੀ ਹਾਂ। ਉਹ ਪਰਮਾਤਮਾ ਆਪਣੇ ਆਪ ਪ੍ਰੂਵ ਕਰੇਗਾ। ਖੁਦ ਨੂੰ ਕਦੀ ਸਹੀ ਸਾਬਿਤ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਉਹ ਵਾਹਿਗੁਰੂ ਆਪ ਕਰੇਗਾ, ਉਹ ਸੱਚੇ ਪਾਤਸ਼ਾਹ ਆਪ ਕਰੇਗਾ।